ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਭੈਣ Simarjeet kaur.
ਚੱਲ ਫੇ ਉਹਨੂੰ ਮੁੰਡਾ ਚੱਲ ਘਰੇ ਵੀ ਲੈ ਕੇ ਆਊਗਾ, ਉਹਨੂੰ ਪਤਾ ਮੇਰੇ ਭਰਾ ਦਾ।
ਅੱਜ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦਾ
ਘਰੇ ਘਰੇ ਵੀ ਲੈ ਕੇ ਆਊਗਾ, ਕਿੰਨੀਆਂ ਇੱਟਾਂ ਲੁਕਾਉਣੀਆਂ। ਮੈਂ ਕਹਿੰਦਾ ਭਾਈ
ਜਨਮ ਦਿਹਾੜਾ ਹੈ। ਸੋ ਮੈਂ ਉਹਨਾਂ ਦੇ ਜਨਮ ਦਿਨ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈਆਂ ਦਿੰਦੀ ਹਾਂ।
ਲਾਲ ਦੇ ਉਹ ਕਾਲੇ ਮੂਹਰੇ ਤੇ ਲਾਲ ਇੱਟਾਂ ਘੱਟ ਪੈਂਦੀ ਆ।
ਜਿੱਦਾਂ ਕਿ ਤੁਸੀਂ ਜਾਣਦੇ ਹੀ ਹੋ ਕਿ ਭਗਤ ਸਿੰਘ ਜੀ ਨੇ ਛੋਟੀ ਹੀ ਉਮਰ ਦੇ ਵਿੱਚ ਅੰਗਰੇਜ਼ਾਂ ਦੇ ਨਾਲ ਲੜਾਈਆਂ ਲੜੀਆਂ ਔਰ ਆਪਣੇ ਦੇਸ਼ ਨੂੰ ਆਜ਼ਾਦ ਕਰਵਾਇਆ।
ਤੇ ਉਹੀ ਲਾਲ ਇੱਟਾਂ ਪਈਆਂ ਵਾ। ਕਿੱਦਾਂ ਨਾ।
ਅੱਜ ਉਹਨਾਂ ਦੀ ਬਦੌਲਤ ਹੀ ਆਪਾਂ ਆਜ਼ਾਦੀ ਮਾਣ ਰਹੇ ਹਾਂ। ਬਹੁਤ ਫਖਰ ਹੈ ਉਹਨਾਂ ਦੀ ਮਾਂ 'ਤੇ। ਉਹਨਾਂ ਨੂੰ ਲੱਖ ਲੱਖ ਕਰੋੜਾਂ ਕਰੋੜਾਂ ਵਾਰ ਪ੍ਰਣਾਮ ਹੈ, ਜਿਨ੍ਹਾਂ ਨੇ ਇੱਦਾਂ ਦੇ ਪੁੱਤ ਨੂੰ ਜਨਮ ਦਿੱਤਾ। ਪਰ ਅੱਜ ਸਾਡਾ ਦੇਸ਼ ਕਿੱਥੇ ਜਾ ਰਿਹਾ ਹੈ? ਦੇਸ਼ ਦੇ ਜਵਾਨ ਕੀ ਕਰ ਰਹੇ ਹਨ? ਨਸ਼ਿਆਂ ਦੇ ਵਿੱਚ ਡੁੱਬੇ ਹੋਏ ਹਨ। ਅੱਜ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਕਿ ਜਿਨ੍ਹਾਂ ਨੇ ਛੋਟੀ ਉਮਰ ਦੇ ਵਿੱਚ ਸਾਨੂੰ ਆਜ਼ਾਦ ਕਰਵਾਉਣ ਕਰਵਾਉਣ ਦੀ ਖਾਤਰ ਇਸ ਦੁਨੀਆ ਤੋਂ ਚਲੇ ਗਏ, ਅੱਜ ਸਾਡੇ ਉਹ ਨੌਜਵਾਨ ਨਸ਼ਿਆਂ ਵਿੱਚ ਡੁੱਬ ਕੇ ਆਪਣੀਆਂ ਜਵਾਨੀਆਂ ਖਰਾਬ ਕਰ ਰਹੇ ਹਨ। ਉਹਨਾਂ ਨੂੰ ਵੀ ਇਹਨਾਂ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਉਹਨਾਂ ਦੀਆਂ ਦਿੱਤੀਆਂ ਕੁਰਬਾਨੀਆਂ ਨੂੰ ਆਪਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਦੇ ਮਾਂ ਬਾਪ ਆ, ਉਹਨਾਂ ਕੋਲ ਇੰਨਾ ਟਾਈਮ ਹੀ ਨਹੀਂ ਹੈਗਾ ਜੋ ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਦੱਸਣ ਕਿ ਆਪਣੇ ਦੇਸ਼ ਨੂੰ ਆਜ਼ਾਦ ਕਰਵਾਉਣ ਦੀ ਖਾਤਰ ਲੋਕਾਂ ਨੇ ਕੀ ਕੁਛ ਕੀਤਾ, ਕਿੰਨੀਆਂ ਸ਼ਹਾਦਤਾਂ, ਕਿੰਨੀਆਂ ਕੁਰਬਾਨੀਆਂ ਦਿੱਤੀਆਂ ਗਈਆਂ, ਤਾਂ ਆਪਾਂ ਆਜ਼ਾਦੀ ਦੀ ਸਾਹ ਲਈ।
ਜਾਂ ਤਾਂ ਵੀ ਜਾਏਗਾ ਦਸ ਮਿੰਟ।
ਆਜ਼ਾਦੀ ਵਿੱਚ ਆਪਾਂ
ਤੇ ਲਾਉਂਦਾ ਮੇਰਾ ਪੁੱਤ ਥੋੜੀ ਨਾ ਕਹੀਦਾ।
ਜੀਨੇ ਆ, ਉਹ ਉਹਨਾਂ ਦੀ ਬਦੌਲਤ ਹੀ ਆ। ਸੋ ਮੈਂ ਬੇਨਤੀ ਕਰਨਾ ਚਾਹੁੰਦੀ ਹਾਂ ਉਹਨਾਂ ਸਾਰੀਆਂ ਮਾਵਾਂ ਨੂੰ ਕਿ ਵੱਧ ਤੋਂ ਵੱਧ ਅੱਜ ਦੀ ਪੀੜ੍ਹੀ ਨੂੰ, ਆਪਣੇ ਬੱਚਿਆਂ ਨੂੰ ਸ਼ਹੀਦਾਂ ਬਾਰੇ, ਗੁਰੂਆਂ ਪੀਰਾਂ ਬਾਰੇ ਵੀਡੀਓ ਤੁਸੀਂ ਪਾਉਂਦੇ ਆ, ਦੇਖਦੇ ਆ,
ਨਹੀਂ ਨਹੀਂ, ਮੈਂ ਸ਼ਾਮਾਂ ਨੂੰ ਆਉਣਾ ਹੁਣ ਪੱਕਾ। ਸ਼ਾਮਾਂ ਨੂੰ ਚੱਕ ਕੇ ਲੈ ਕੇ ਆਊਗਾ।
ਪਰ ਮੈਂ ਚਾਹੁੰਦੀ ਕਿ ਵੱਧ ਤੋਂ ਵੱਧ ਲੇਡੀਜ਼ ਨੂੰ, ਬੱਚਿਆਂ ਨੂੰ ਗੁਰੂਆਂ ਪੀਰਾਂ ਦੀਆਂ ਸ਼ਹੀਦੀਆਂ ਬਾਰੇ,
ਓਕੇ, ਇਹਨਾਂ ਗੱਲ ਕਰਾਂਗੇ। ਸਨੀ ਪਾਪਾ ਆ ਗਿਆ?
ਜਿੱਦਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰੇ ਪੁੱਤਰ ਦੇਸ਼ ਤੋਂ ਕੁਰਬਾਨ ਕਰ ਦਿੱਤੇ ਸੀ, ਭਗਤ ਸਿੰਘ ਬਾਰੇ, ਬਾਬਾ ਸਾਹਿਬ ਬੀ ਆਰ ਅੰਬੇਦਕਰ ਬਾਰੇ, ਇਹਨਾਂ ਚੀਜ਼ਾਂ ਬਾਰੇ ਦੱਸਿਆ ਕਰੋ, ਕਿਉਂਕਿ ਜਦੋਂ ਆਪਾਂ ਬੱਚਿਆਂ ਨੂੰ ਸਮਝਾਵਾਂਗੇ ਫੇਰ ਹੀ ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਲੱਗੇਗਾ।
ਪਾਪਾ ਆ ਗਿਆ ਪਹਿਲਾਂ? ਉਹਨਾਂ ਗੱਲ ਕਰਾ ਤੇ ਆ ਜਾਓ।
ਮੈਂ ਆਸ ਕਰਦੀ ਹਾਂ ਸਾਰਿਆਂ ਹੀ ਉਹਨਾਂ ਮਾਵਾਂ ਅੱਗੇ ਕਿ ਆਪਣੇ ਬੱਚਿਆਂ ਨੂੰ ਵਧੀਆ ਚੀਜ਼ਾਂ, ਵਧੀਆ ਸ਼ਿਕਸ਼ਾ ਦਿਓ, ਇਹ ਚੀਜ਼ਾਂ ਜ਼ਰੂਰ ਸਿਖਾਓ, ਸਮਝਾਓ ਕਿ ਆਪਾਂ ਕਿੱਦਾਂ ਆਜ਼ਾਦ ਹੋਏ ਹਾਂ, ਕਿੱਦਾਂ ਅੱਜ ਆਪਾਂ ਇਹ ਆਜ਼ਾਦੀ ਮਾਣ ਰਹੇ ਹਨ, ਇਹ ਆਜ਼ਾਦੀ ਲੈਣ ਦੀ ਖਾਤਰ ਕਿੰਨੇ ਕਿੰਨੀਆਂ ਜਾਨਾਂ ਕੁਰਬਾਨ ਹੋਈਆਂ, ਕਿੰਨੇ ਉਹ ਬੱਚੇ ਜਿਨ੍ਹਾਂ ਨੇ ਆਪਣੀਆਂ ਜਵਾਨੀਆਂ ਨਹੀਂ ਸੀ ਹੰਢਾਈਆਂ, ਉਹ ਫਾਂਸੀਆਂ 'ਤੇ ਚੜ੍ਹ ਗਏ ਆਪਣਾ ਕਰਕੇ।
ਹੈਲੋ। ਗੱਲ ਸੁਣ। ਮੈਂ ਕਿਹਾ ਇੱਕ ਕਹਿੰਦਾ ਬੜੀ ਸੋਹਣੀ ਲੈਟ ਹੀ ਲਾਈ ਤੇ ਇਹਨੂੰ ਪੁੱਛਿਆ ਕਰ। ਕਹਿੰਦਾ ਇੰਨਾ ਖਰਚਾ ਵੀ ਕਹਿੰਦਾ ਲੈ ਆਹੋ, ਮੈਂ ਅੰਕਲ ਜੀ ਗੱਲ
ਇਹ ਚੀਜ਼ਾਂ ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ ਕਿ ਆਉਣ ਵਾਲੀ ਪੀੜ੍ਹੀ ਆਪਣੀ ਉਹਨਾਂ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖੇ।
ਕਹਿੰਦਾ ਚੂੜੀਆਂ ਲਿਆਉਣੀਆਂ ਆਇਆ। ਆਹੋ, ਇਹਨੂੰ ਪੁੱਛ ਲੈ ਇਹਨੂੰ।
ਸੋ ਇੰਨਾ ਕਹਿੰਦੀ ਹੋਈ
ਐ ਕਿਥੋਂ ਇਹਨੂੰ ਲੈ ਆ ਇਹਨੂੰ ਫਿਰ।
ਆਸ ਕਰਦੀ ਹਾਂ ਕਿ ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋਗੇ, ਪਿਆਰ ਕਰੋਗੇ।
ਉਹ ਕੱਲ ਨੂੰ ਜਾ ਕੇ ਪੁੱਛ ਲਾਂਗੇ। ਆਹੋ,
ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰਿਓ।
ਤੇ ਮੇਰੀ ਗੱਲ ਸੁਣ।
ਧੰਨਵਾਦ। ਜੈ ਹਿੰਦ।